ਇਹ ਅ, ਕਾਫੀ ਅ, ਪੁਰਾਣਾ ਕ੍ਰਿਮੀਨਲ ਹੈ। ਇਹ ਹੁਣ ਜਿਹੜਾ ਅ, ਇਹ ਲੇਟੈਸਟ ਰਹਿ ਰਿਹਾ ਸੀਗਾ ਅਲੱਗ-ਅਲੱਗ ਜ਼ਿਲ੍ਹਿਆਂ 'ਚ ਨੇ। ਪਹਿਲਾਂ ਤਾਂ ਅੰਮ੍ਰਿਤਸਰ ਦਾ ਰਹਿਣ ਵਾਲਾ ਤੇ ਇਸ ਤੋਂ ਬਾਅਦ ਜਦੋਂ ਕ੍ਰਾਈਮ ਕਰਕੇ ਇੱਥੋਂ ਭੱਜਿਆ, ਪਹਿਲਾਂ ਤਰਨਤਾਰਨ ਇਹਨੇ ਰਿਹਾਇਸ਼ ਲਈ, ਫਿਰ ਉਸ ਤੋਂ ਬਾਅਦ ਗੁੱਜਰਪੁਰੇ, ਫਿਰ ਬੰਗੇ, ਐਸ ਬੀ ਐਸ ਨਗਰ ਨਵਾਂ ਸ਼ਹਿਰ 'ਚ, ਫਿਰ ਮਾਡਲ ਟਾਊਨ ਹੁਸ਼ਿਆਰਪੁਰ। ਤਾਂ ਬੇਸਿਕਲੀ ਬੜਾ ਸ਼ਾਤਰ ਕ੍ਰਿਮੀਨਲ ਹੈ ਔਰ ਇਹਦਾ ਬੈਕਗਰਾਉਂਡ ਇਹ ਹੈ ਕਿ ਇਹ ਜੇ ਤੁਹਾਨੂੰ ਯਾਦ ਹੋਵੇ, ਦੋ ਹਜ਼ਾਰ ਵੀਹ ਦੇ ਵਿੱਚ ਇਹਦੇ ਨਾਲ ਜਿਹੜੇ ਸਾਥੀ ਸੀ ਗੁਰਪ੍ਰੀਤ ਤੇ ਜਰਨੈਲ, ਉਹ ਜੇਲ੍ਹ ਨੂੰ ਤ- ਅਹ ਕੰਧ ਦੇ ਉੱਤੋਂ ਤੋਂ ਭੱਜ ਗਏ ਸੀਗੇ ਔਰ ਉਸ ਤੋਂ ਬਾਅਦ ਫੜੇ ਗਏ ਸੀ। ਇਹ ਉਹਨਾਂ ਦਾ ਪੁਰਾਣਾ ਸਾਥੀ ਹੈ ਔਰ ਜਿਹੜੇ ਇਹਦੇ ਖਿਲਾਫ ਮੁਕੱਦਮੇ ਜਿਨ੍ਹਾਂ 'ਚ ਵਾਂਟਡ ਸੀਗਾ ਇਹ, ਜੇ ਅਸੀਂ ਪੁਰਾਣਾ ਸਾਰਾ ਇਹਨਾਂ ਦਾ ਰਿਕਾਰਡ ਲਈਏ ਵੀ ਕਦੋਂ ਤੋਂ ਸੀਗਾ ਇਹ, ਤਕਰੀਬਨ ਜਿਹੜੇ ਮੁਕੱਦਮੇ ਨੇ ਉਹ ਛੇ ਛੇ ਮੁਕੱਦਮੇ ਨੇ ਜੀ। ਦੋ ਹਜ਼ਾਰ ਤੇਈ ਦੇ ਕਾਫੀ ਮੁਕੱਦਮੇ ਨੇ ਤੇ ਇਸ ਤੋਂ ਇਲਾਵਾ ਲੁਧਿਆਣੇ ਦਾ ਵੀ ਇਹਨਾਂ ਦਾ ਇੱਕ ਮੁਕੱਦਮਾ ਜਿਹ 'ਚ ਪੀਓ ਹੈ। ਇਹ ਸਾਰੇ ਕੇਸਾਂ ਦੀ ਵੇਰਵਾ ਅਸੀਂ ਕੱਢਿਆ ਤੁਹਾਡੇ ਵਾਸਤੇ। ਇਹ 'ਚ ਹਰੇਕ ਪਿਸਤੌਲ ਦੀ ਨੋਕ ਤੇ ਕਿਤੇ ਕੁਝ ਪੈਸੇ ਨਕਦੀ ਖੋਹੀ, ਕਿਤੇ ਕੁਝ ਕੀਤਾ ਔਰ ਕਈ ਵਾਰੀ ਹਵਾ 'ਚ ਫਾਇਰ ਵੀ ਕੀਤਾ ਜਾਂ ਸੜਕ ਤੇ ਫਾਇਰ ਕਰ ਦਿੱਤਾ। ਹੁਣ ਇਹਦੇ 'ਚ ਜਿਹੜੀ ਨਵੀਂ ਗੱਲ ਆਈ ਹੈ, ਇਹਨੇ ਇੱਕ ਆਪਣਾ ਹੋਰ ਮੋਡਸ ਆਪਰੈਂਡੀ ਚੇਂਜ ਕੀਤਾ, ਕਿਉਂਕਿ ਅੰਮ੍ਰਿਤਸਰ ਤੋਂ ਬਾਹਰ ਰਹਿ ਰਿਹਾ ਸੀਗਾ। ਇਹ ਸੋਸ਼ਲ ਮੀਡੀਆ ਰਾਹੀਂ ਨਵੇਂ ਬੱਚੇ ਜਿਹੜੇ ਯੰਗਸਟਰ ਹੈ ਉਹਨਾਂ ਨੂੰ ਭਰਮਾਉਂਦਾ ਸੀ, ਹਥਿਆਰਾਂ ਵਾਸਤੇ ਆਪਣੇ ਮਗਰ ਲਾਉਂਦਾ ਸੀ। ਉਹਨਾਂ ਰਾਹੀਂ ਆਪਣੇ ਪੈਸੇ ਕਮਾ ਕੇ ਤੇ ਆਪਣੇ ਜਿਹੜੇ ਸ਼ੌਕ ਪੂਰੇ ਕਰਦਾ ਸੀ, ਆਪਣੀਆਂ ਲਗਜ਼ਰੀ ਪੂਰੀਆਂ ਕਰਦਾ ਸੀਗਾ। ਮੱਧ ਪ੍ਰਦੇਸ਼ ਤੋਂ ਤਕਰੀਬਨ ਜਿਹੜਾ ਇਹ ਵੀਹ ਕੁ ਹਜ਼ਾਰ ਰੁਪਏ ਦਾ ਲਿਆ ਕੇ ਪਿਸਤੌਲ ਇੱਥੇ ਪੰਤਾਲੀ ਹਜ਼ਾਰ ਦਾ ਬੱਚਿਆਂ ਨੂੰ ਵੇਚਦਾ ਸੀਗਾ ਔਰ ਉਹਨਾਂ ਨੂੰ ਆਪਣੇ ਮਗਰ ਲਾਉਂਦਾ ਸੀਗਾ ਤੇ ਉਹਨਾਂ ਨੂੰ ਆਪਣੇ ਚੇਲੇ ਬਣਾਉਂਦਾ ਸੀ, ਗੈਂਗ ਵਧਾਉਂਦਾ ਸੀ, ਪਲੱਸ ਆਪਣੇ ਇੱਕ ਸੇਵਾਦਾਰ ਟਾਈਪ ਉਹਨਾਂ ਨੂੰ ਬਣਾਉਂਦਾ ਸੀਗਾ। ਇਹ ਇਹਦੇ ਨਾਲ ਦੋ ਬੰਦੇ ਹੋਰ ਫੜੇ ਗਏ। ਇੱਕ ਮਨਪ੍ਰੀਤ ਏਲੀਅਸ ਮਨੀ ਹੈ, ਇਹ ਸੁਲਤਾਨਵਿੰਡ ਦਾ ਹੈ। ਜੋਗਾ ਸਿੰਘ ਏਲੀਅਸ ਬਿੱਲਾ, ਇਹ ਏ ਡਿਵੀਜ਼ਨ, ਇਹਦੇ ਖਿਲਾਫ ਵੀ ਪਹਿਲਾਂ ਪਰਚੇ ਦਰਜ ਨੇ। ਤਕਰੀਬਨ ਛੋਟੀ ਉਮਰ ਦੇ ਹੀ ਸਾਰੇ ਹੈਗੇ ਇਹ ਬੰਦੇ। ਇਹਦੇ 'ਚ ਪ੍ਰਦੀਪ ਦੀ ਉਮਰ ਇਕੱਤੀ ਸਾਲ ਹੈ, ਮਨਪ੍ਰੀਤ ਵੀਹ ਸਾਲ ਹੈ ਤੇ ਜੋਗਾ ਸਿੰਘ ਜਿਹੜਾ ਏਲੀਅਸ ਬਿੱਲਾ ਉੱਨੀ ਸਾਲ ਹੈ। ਸੋ ਇਹਦੇ 'ਚ ਗੇਟ ਹਕੀਮਾਂ ਦੀ police party led by A C P Surinder, madam Darpan, Harpreet Mander ji, ਸਾਡੇ ਡੀਸੀਪੀ ਸਾਹਿਬ ਦੀ ਰਹਿਨੁਮਾਈ 'ਚ ਸਾਰਾ ਕੰਮ ਕੀਤਾ ਹੈ। ਤੋ ਮੈਨੂੰ ਅੱਛੀ ਕਾਮਯਾਬੀ ਮੰਗਦਾ ਔਰ ਬੇਸਿਕਲੀ ਜਿਹੜਾ ਨੈਟਵਰਕ ਹੈ ਔਰ ਅਜੇ ਅਸੀਂ ਬਾਕੀ ਡਿਸਟ੍ਰਿਕਟਸ ਤੋਂ ਕਨਫਰਮ ਕਰਨਾ ਜਿੱਥੇ ਰਹੇ, ਤਰਨਤਾਰਨ ਹੈ ਜਾਂ ਬੰਗਾ ਹੈ ਜਾਂ ਹੁਸ਼ਿਆਰਪੁਰ ਹੈ, ਵੀ ਜਿੱਥੇ ਰਹਿ ਰਹੇ ਸੀ ਹੋ ਸਕਦਾ ਉੱਥੇ ਵੀ ਕੋਈ ਵਾਰਦਾਤਾਂ ਕੀਤੀਆਂ ਹੋਣ। ਇਹਨਾਂ ਦਾ ਰਿਮਾਂਡ ਲੈ ਕੇ ਤੇ ਅੱਗੇ ਦੀ ਇਨਵੈਸਟੀਗੇਸ਼ਨ ਕੀਤੀ ਜਾਊਗੀ। ਪੁਲਿਸ ਪਾਰਟੀ ਨੇ ਵੀ ਅੱਛਾ ਕੰਮ ਕੀਤਾ, ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕਰਾਂਗੇ।
ਸਰ, ਇਹਨਾਂ ਕਿੱਥੋਂ ਅਰੈਸਟ ਕੀਤਾ ਜੀ ਇਹਨਾਂ ਨੂੰ?
ਇਹ ਦਾਣਾ ਮੰਡੀ ਅ, ਗੇਟ ਹਕੀਮਾਂ ਦੇ ਦੇ ਬੈਕ ਸਾਈਡ ਤੋਂ, ਦਾਣਾ ਮੰਡੀ ਦੇ ਖੇਤਰ ਚੋਂ।
ਉੱਥੋਂ ਸਰ ਇਹ ਰਹਿ ਰਹੇ ਸੀ ਜਾਂ ਕੋਈ ਮਤਲਬ ਕਰ ਰਹੇ
ਦੇ ਦੌਰਾਨ ਹੀ ਫੜਿਆ ਜਾਂ
ਇਹ ਆ- ਆਏ ਹੋਏ ਸੀਗੇ ਜੀ, ਰਹਿ ਰਹੇ, ਤੁਹਾਨੂੰ ਦੱਸਿਆ ਵੀ ਲੇਟੈਸਟ ਉੱਥੋਂ ਸੀਗੇ ਤੇ ਬਾਕੀ ਅੰਮ੍ਰਿਤਸਰ ਨੂੰ ਵੀ ਵਿਜ਼ਿਟ ਕਰਦੇ ਸੀ, ਕਿਉਂਕਿ ਇਹਨਾਂ ਦੇ ਪੈੜਾਂ ਪੁਰਾਣਾ ਸਿਸਟਮ ਸਾਰਾ ਅੰਮ੍ਰਿਤਸਰ ਦੇ ਵਿੱਚ ਹੀ ਸੀਗਾ।
ਨਹੀਂ, ਕਿਸੇ ਵਾਰਦਾਤ ਵਾਰਦਾਤ ਦੇ ਦੌਰਾਨ ਫੜਿਆ ਜਾਂ?
ਨਹੀਂ, ਇਹ ਇਨਫੋਰਮੇਸ਼ਨ ਬੇਸਡ ਫੜਿਆ ਗਿਆ ਜੀ ਔਰ ਰਿਕਵਰੀਆਂ ਤਿੰਨਾਂ ਤੋਂ, ਮਤਲਬ ਚਾਰ ਵੈਪਨ ਮਿਲ ਜਾਣੇ ਵਿਦ ਲਾਈਵ ਰਾਉਂਡਸ ਔਰ ਇੰਨੇ ਕੇਸਾਂ 'ਚ ਵਾਂਟਡ ਹੋਣਾ ਬੰਦਾ, ਛੇ ਕੇਸ ਜਿਨ੍ਹਾਂ 'ਚ ਅਰੈਸਟਡ ਇਹਦੀ ਵਾਂਟਡ ਹੈ। ਸੱਤਵਾਂ ਕੇਸ ਜਿਹੜਾ ਹੈਗਾ ਲੁਧਿਆਣੇ ਦਾ, ਫੋਕਲ ਪੁਆਇੰਟ ਕਮਿਸ਼ਨਰੇਟ ਲੁਧਿਆਣੇ ਦਾ ਕੇਸ ਹੈ, ਉਹਦੇ 'ਚ ਵੀ ਇਦਾਂ ਹੀ ਵਾਰਦਾਤ ਜਿਹੜੀ ਹੈ ਰੋਬਰੀ ਦੀ ਹੋਈ ਹੈ। ਤੋ ਇਹਦੇ ਨਾਲ ਸਾਡਾ ਕਾਫੀ ਅੱਛਾ ਜਿਹੜਾ ਇੰਪੈਕਟ ਪਿਆ, because arms act the recovery ਜਿਹੜੀ ਹੁੰਦੀ ਹੈ, ਉਹਨਾਂ ਸੁਸਾਇਟੀ ਨੂੰ ਬੜਾ ਇੱਕ ਲਾਭ ਪਹੁੰਚਦਾ ਹੈ ਕਿ ਸ਼ਾਂਤੀ ਬਰਕਰਾਰ ਰੱਖਣ 'ਚ।
ਹੋਰ ਕਿੰਨੇ ਕਿੰਨੇ ਤੇ ਸਰ, ਕਿੱਥੇ, ਕਿਹੜੀ ਕਿਹੜੀ ਜਗ੍ਹਾ ਤੇ? ਸਰ, ਤੁਸੀਂ ਕਹਿ ਰਹੇ ਪੰਜਾਬ ਦੇ ਵਿੱਚ ਸਾਰਾ ਨੈਟਵਰਕ ਫੈਲਿਆ ਹੋਇਆ।
ਮੈਂ ਦੱਸਿਆ ਬ੍ਰਦਰ ਤੁਹਾਨੂੰ।
ਹਾਂਜੀ, ਕਿੰਨੇ ਹੋਰ ਕਿੰਨੇ ਬੰਦੇ ਨੇ ਜਿਹੜੇ ਤੁਹਾਨੂੰ ਲੱਗਾ ਵੀ ਆਇਡੈਂਟੀਫਾਈਡ ਹੋ ਗਏ ਨੇ, ਵੀ ਇੰਨੇ ਬੰਦੇ ਹੋਰ ਨੇ ਮਗਰ ਜਿਹੜੇ ਕਿ ਅਸੀਂ
ਨਹੀਂ, ਉਹ ਅਸੀਂ ਸੋਸ਼ਲ ਮੀਡੀਆ ਤੋਂ ਕੱਢ ਰਹੇ ਹਾਂ ਇਹਨਾਂ ਦੇ ਬੰਦੇ ਔਰ ਟੈਕਨੀਕਲ ਐਵੀਡੈਂਸ ਤੋਂ, ਫੋਨ ਵਗੈਰਾ ਤੋਂ ਕਾਫੀ ਸਾਡੇ ਕੋਲ ਆ ਰਹੇ ਨੇ ਸਾਹਮਣੇ। ਉਹ ਬੱਚਿਆਂ ਦਾ ਤਾਂ ਦੇਖੋ ਇਦਾਂ ਹੁੰਦਾ ਨਾ, ਉਹਨਾਂ ਨੂੰ ਅਸੀਂ ਦੇਖਾਂਗੇ ਕਿ ਜੇ ਕੋਈ ਕਿਸੇ ਚੀਜ਼ 'ਚ ਨਹੀਂ ਇਨਵੋਲਵਡ ਤਾਂ ਉਹਨਾਂ ਨੂੰ ਡੀਕ੍ਰਿਮੀਨਲਾਈਜ਼ ਕਰਨਾ ਸਾਡਾ ਫਰਜ਼ ਹੈ। ਕੋਈ ਰਿਸਪੈਕਟੇਬਲਸ ਨੂੰ ਬੁਲਾਵਾਂਗੇ, ਪੇਰੈਂਟਸ ਨੂੰ ਬੁਲਾਵਾਂਗੇ ਕਿ ਇਹੋ ਜਿਹੇ ਬੱਚਿਆਂ ਨੂੰ ਨਾ ਫੋਲੋ ਕਰਨ।
ਵੈਸੇ ਸਰ ਵੈਸੇ ਤਾਂ ਸਰ ਅ, ਜਿਹੜੇ ਕੇਸ ਇਹਨਾਂ ਦੇ ਖਿਲਾਫ ਦਰਜ ਨੇ ਅੰਮ੍ਰਿਤਸਰ ਦੇ ਵਿੱਚ, ਉਹਨਾਂ ਨੂੰ ਤੁਸੀਂ ਫੋਲੋ ਕਰ ਰਹੇ ਹੋ ਕਿ ਸਪੈਸੀਫਿਕ ਪੁੱਛਣ ਦਾ ਮਤਲਬ ਇਹ ਸੀ ਕਿ ਕਿਹੜੇ ਕੇਸ ਦੇ ਵਿੱਚ ਤੁਸੀਂ ਪੈਟਰਨ ਲੱਭਦੇ ਆ ਰਹੇ ਸੀਗੇ?
ਨਹੀਂ, ਦੇਖੋ, ਸਾਡੇ ਛੇ ਕੇਸ ਨੇ ਆਪਣੇ, ਜੇ ਮੈਂ ਤੁਹਾਨੂੰ ਦੱਸ ਹੀ ਦਿੰਦਾ ਛੇ ਦੇ ਛੇ ਕੇਸ। ਇਹਦੇ 'ਚ ਥਾਣਾ ਸੁਲਤਾਨਵਿੰਡ ਦਾ ਕੇਸ ਹੈ ਅ, ਇੱਕ ਨੰਬਰ ਬਾਹਠ ਬਟਾ ਤੇਈ ਹੈਗਾ ਗੇਟ ਹਕੀਮਾਂ ਦਾ ਹੀ, ਅਠਤਾਲੀ ਬਟਾ ਤੇਈ ਸੀ ਡਿਵੀਜ਼ਨ ਦਾ ਹੈ, ਤਿਰਾਸੀ ਬਟਾ ਤੇਈ ਸੀ ਡਿਵੀਜ਼ਨ ਦਾ, ਫੇਰ ਅਠੱਤਰ ਬਟਾ ਤੇਈ A division, focal point Ludhiana. ਇਹ ਸਾਰਾ ਮਤਲਬ ਸਾਡੇ ਏਰੀਏ 'ਚ ਵਾਂਟਡ ਸੀਗੇ ਇਹਨੇ ਕੇਸਿਸ ਦੇ ਵਿੱਚ ਤੇ ਪੁਲਿਸ ਜਿਹੜੀ ਪੁਰਾਣੇ ਕ੍ਰਿਮੀਨਲਸ ਦੇ ਖਿਲਾਫ, ਜਿੱਦਾਂ ਤੁਹਾਨੂੰ ਪਤਾ ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹਦੇ ਤਹਿਤ ਹੀ ਸਾਰੀ ਇਹ ਜਿਹੜੀ ਹੈ ਕੰਮ ਚੱਲਦਾ ਰਿਹਾ।
ਰੋਬਰੀ ਦੇ ਦੌਰਾਨ ਸਰ ਕਿਸੇ ਦੀ ਹੁਣ ਤੱਕ ਜਾਨ ਵੀ ਲਈ ਇਹਨਾਂ ਨੇ?
ਨਹੀਂ, ਉਹੋ ਜਿਹੀ ਗੱਲ ਨਹੀਂ ਕੋਈ ਸਾਹਮਣੇ ਆਈ, ਪਰ ਅਜੇ ਪੁੱਛਗਿੱਛ ਜਾਰੀ ਹੈ, ਹੋਰ ਅ, ਗੱਲਾਂ ਪਤਾ ਲੱਗਣਗੀਆਂ। ਕਈ ਵਾਰੀ ਮੁਲਜ਼ਮ ਦੀ ਆਦਤ ਹੁੰਦੀ ਹੈ ਵੀ ਜਿਹੜੇ ਚੀਜ਼ਾਂ ਦਾ ਪਤਾ ਉਹੀ ਗੱਲ ਦੱਸੋ, ਦੂਜੀ ਗੱਲ ਬੰਦਾ ਛੁਪਾਉਂਦਾ ਹੀ ਹੈ।
ਸਰ, ਜੇਲ੍ਹ ਦੇ ਵਿੱਚ ਜਿਹੜਾ ਅ, ਜੇਲ੍ਹ ਦੇ ਨਾਲ ਕਨੈਕਸ਼ਨ ਜਿਹੜੇ ਫਰਾਰ ਹੋਏ ਸੀਗੇ, ਉਸ ਦੇ ਵਿੱਚ ਕਿਸ ਤਰ੍ਹਾਂ ਦੀ ਭੂਮਿਕਾ ਸੀਗੀ ਔਰ ਕੀ ਵੈਲ ਪਲਾਨਡ ਸੀ
ਪਟਿਆਲਾ ਦੀ।
ਇਹਨਾਂ ਦੇ ਨਾਲ ਦੇ ਬੰਦੇ ਸੀਗੇ ਉਹ ਦੋ ਹਜ਼ਾਰ ਵੀਹ ਦੇ ਵਿੱਚ, ਹਾਂਜੀ, ਅੰਮ੍ਰਿਤਸਰ ਤੋਂ ਭੱਜੇ ਸੀਗੇ।
ਇਹਨਾਂ ਦਾ? ਓਕੇ। ਇੱਥੋਂ ਅੰਮ੍ਰਿਤਸਰੋਂ ਹੀ ਸੀਗੇ।
ਮਤਲਬ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਕ੍ਰਿਮੀਨਲੀ ਕਨੈਕਟਡ ਆ ਔਰ ਪੁਰਾਣਾ ਬੰਦਾ ਇਹ ਇਸ ਕ੍ਰਿਮੀਨੈਲਿਟੀ ਦੇ ਵਿੱਚ ਰੰਗਿਆ ਹੋਇਆ। ਇਹ ਮੇਰਾ ਕਹਿਣ ਦਾ ਮਕਸਦ।
ਤਾਂ ਸਰ, ਜਦੋਂ ਤੋਂ ਜੇਲ੍ਹ ਤੋਂ ਗਾਇਬ ਸੀ, ਉਦੋਂ ਤੋਂ ਹੀ ਇਹ ਮਤਲਬ ਜੇਲ੍ਹ ਤੋਂ ਫਰਾਰ ਸੀ, ਤਾਂ ਉਸ ਤੋਂ ਬਾਅਦ ਕਾਬੂ ਨਹੀਂ ਕੀਤਾ ਗਿਆ?
ਨਹੀਂ, ਇਹ ਨਹੀਂ ਸੀਗਾ ਜੀ, ਇਹਦੇ ਸਾਥੀ ਸੀਗੇ ਜਿਹੜੇ ਉਹ ਨਾਲ ਦੇ ਗੈਂਗ ਮੈਂਬਰ। ਇਹ ਹੁਣ ਕਾਫੀ ਦੇਰ ਤੋਂ ਫਰਾਰ ਸੀਗਾ, ਮਤਲਬ ਕਿ ਤਕਰੀਬਨ ਦੋ ਡੇਢ ਦੋ ਸਾਲ ਤੋਂ ਔਰ ਵਾਰਦਾਤਾਂ ਦੇ ਵਿੱਚ ਵਾਂਟਡ।
ਬੇਸਿਕਲੀ ਸਰ ਇਹ।